ਕੁਦਰਤ ਦੇ ਅੱਗੇ ਸਾਡਾ ਜ਼ੋਰ ਨਹੀਂ ਚੱਲਦਾ, ਪਰ ਜਿਹੜੀ ਮੋਦੀ ਦੀ ਕਰੋਪੀ ਹੈ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤੁਹਾਡੀ ਐਡੀ ਵੱਡੀ ਗਿਣਤੀ 'ਚ ਜਿੱਥੇ ਮੈਂ ਦੇਖਦਾ, ਜਿੱਥੇ ਤੱਕ ਮੇਰੀ ਨਜ਼ਰ ਜਾਂਦੀ ਹੈ, ਸਾਰੇ ਲੋਕ ਸੜਕਾਂ ਤੇ ਆ ਗਏ ਆ, ਬਦਲਾਅ ਚਾਹੁੰਦੇ ਆ। ਇਹ ਪਹਿਲਾਂ ਨਾਲੋਂ ਵੱਡੀ ਹਨੇਰੀ ਹੈ ਮਾਨ ਸਾਹਿਬ ਦੀ, ਭਗਵੰਤ ਮਾਨ ਦੀ। ਵੀਰੋ, ਵੀਰੋ, ਤੁਸੀਂ ਸਾਨੂੰ ਐਮਐਲਏ ਬਣਾਇਆ, ਤੁਸੀਂ ਰਿਕਾਰਡ ਤੋੜ ਦਿੱਤੇ, ਤੁਸੀਂ ਰਾਜੇ ਰਾਣੀਆਂ ਹਰਾ ਤੇ, ਸਾਰੇ ਹਰਾ ਤੇ, ਜਿਹੜੇ ਸਮਗਲਰ ਸੀ, ਜਿਹੜੇ ਸ਼ਰਾਬ ਦੇ ਵਪਾਰੀ ਸੀ, ਸਾਰੇ ਹਰਾ ਤੇ। ਤੁਸੀਂ ਨੌ ਇਮਾਨਦਾਰ ਬੰਦੇ, ਪੰਜਾਬ ਵਿੱਚ ਇਮਾਨਦਾਰ ਮੁੱਖ ਮੰਤਰੀ। ਭਰਾਵੋ, ਤੁਹਾਨੂੰ ਉਹਦਾ ਫਾਇਦਾ ਕੀ ਹੋਇਆ? ਆ ਦੇਖੋ, ਮੈਨੂੰ ਦੱਸੋ ਕਿ ਬਿਜਲੀ ਦੇ ਬਿੱਲ ਮਾਫ ਹੋਏ? ਜਿਨ੍ਹਾਂ ਦੇ ਬਿੱਲ ਮਾਫ ਹੋਏ, ਹੱਥ ਖੜੇ ਕਰੋ, ਸ਼ਾਬਾਸ਼, ਜ਼ੋਰ ਨਾਲ। ਭਗਵੰਤ ਮਾਨ ਤੇਰੀ ਸੋਚ ਤੇ, ਅਰਵਿੰਦ ਕੇਜਰੀਵਾਲ ਤੇਰੀ ਸੋਚ ਤੇ।